ਹਾਂਜੀ, ਕੀ ਨਾਂ ਜੀ ਆਪਣਾ?
ਹਰਜੀਤ ਕੌਰ।
ਕੀ ਗੱਲ ਹੋਈ ਤੁਹਾਡੇ ਨਾਲ?
ਜ- ਆਪਣਾ ਜਗੀਰ ਸਿੰਘ ਦੀ ਪਤਨੀ ਮੈਂ ਹਰਜੀਤ ਕੌਰ ਆ। ਉਹਨਾਂ ਦੀ ਡੈਥ ਹੋ ਗਈ ਆ।
ਅੱਛਾ ਜੀ।
ਤੇ ਉਹ ਹੁਣ ਉਹਨਾਂ ਦੀਆਂ ਦੋ ਬੇਟੀਆਂ ਵਾ ਤੇ ਇੱਕ ਬੇਟਾ ਸੀ, ਬੇਟੇ ਦੀ ਵੀ ਡੈਥ ਹੋ ਗਈ ਆ ਤੇ ਇਹ ਹੁਣ ਦੋ ਬੇਟੀਆਂ ਵਾ। ਇਹ ਹੁਣ ਮੈਨੂੰ ਘਰੋਂ ਕੱਢਣ ਦੀ ਕੋਸ਼ਿਸ਼ ਡੀਆਂ ਵਾ ਕਰਨ। ਦੱਸੋ ਮੈਂ ਹੁਣ ਇਸ ਉਮਰੇ ਕਿੱਥੇ ਜਾਵਾਂ? ਆਹ ਵੇਖੋ ਹੁਣ ਆਹ ਤਾਲੇ ਮਾਰੇ ਆ। ਰਾਤ।
ਤੁਹਾਡਾ ਵੀ ਦੂਜਾ ਵਿਆਹ ਹੈ ਜੀ?
ਹਾਂਜੀ, ਮੇਰਾ ਵੀ ਦੂਜੀ ਸੈਕਿੰਡ ਮੈਰਿਜ ਆ।
ਸੈਕਿੰਡ ਮੈਰਿਜ।
ਅੱਛਾ ਜੀ, ਤੇ ਜਗੀਰ ਤੇ ਜਿਹੜੇ ਆਪਣਾ ਤੁਹਾਡੇ ਜਗੀਰ ਸਿੰਘ ਘਰ ਵਾਲੇ, ਉਹਨਾਂ ਦਾ ਜੀ, ਉਹਨਾਂ ਦਾ ਵੀ ਦੂਜਾ ਸੀ?
ਦੋ ਹਜ਼ਾਰ ਹਾਂਜੀ ਹਾਂਜੀ, ਉਹਨਾਂ ਦੀ ਵੀ ਵਾਈਫ ਪੂਰੀ ਹੋ ਗਈ ਸੀ, ਘਰ ਦੇ ਪੂਰੇ ਹੋ ਗਏ ਸੀ।
ਅੱਛਾ ਅੱਛਾ ਜੀ, ਇੰਨੇ ਸਾਲਾਂ ਤੋਂ ਤੁਸੀਂ ਰਹਿ ਰਹੇ ਤੇ ਹੁਣ ਤੁਹਾਨੂੰ ਘਰੋਂ ਬਾਹਰ ਕੱਢਣ ਦੇ ਆ?
ਹਾਂਜੀ, ਹੁਣ ਵੇਖੋ ਤਾਲਾ ਲੱਗਾ ਵਾ। ਰਾਤ ਉਹਨਾਂ ਨੇ ਅੱਠ ਨੌ ਵਜੇ ਤਾਲਾ ਲਾ ਗਏ ਆ ਕੇ, ਪੰਜ ਸੱਤ ਜਣੇ ਆਏ ਆ, ਧਮਕੀ ਦਿੰਦੇ ਆ ਵੀ ਤੈਨੂੰ ਮਾਰ ਦੇਣਾ, ਤੇ ਮੈਂ ਲੁੱਕ ਗਈ ਆ ਤੇ ਉਹ ਬਾਹਰ ਜਿੰਦਰਾ ਮਾਰ ਗਏ ਆ, ਮੈਂ ਅੰਦਰੇ ਬੈਠੀ ਆ।
ਹੂੰ। ਕੀ ਮੰਗ ਕਰਦੇ ਤੁਸੀਂ?
ਤੇ ਮੰਗ ਮੈਂ ਇਹ ਕਰਨੀ ਆ ਕਿ ਮੇਰਾ ਹੱਕ ਮੈਨੂੰ ਮਿਲਣਾ ਚਾਹੀਦਾ ਵਾ ਤੇ ਹੱਕ ਮੈਨੂੰ ਦਿਵਾਓ, ਹੱਕ ਮੇਰਾ ਮਿਲਣਾ ਚਾਹੀਦਾ ਕਿ ਮੈਨੂੰ ਸਿਰ ਦੀ ਛੱਤ ਤੇ ਚਾਹੀਦੀ ਆ।
ਅੱਛਾ। ਪਹਿਲਾਂ ਵੀ ਤੁਹਾਡੇ ਕੋਈ ਹਮਲਾ ਹੋਇਆ ਪਹਿਲਾਂ ਵੀ?
ਇਹ ਪਰ ਉਹ ਆਏ ਸੀ, ਉਹਨਾਂ ਨੇ ਮੈਨੂੰ ਅੰਦਰੋਂ ਬਾਹਰ ਕੱਢਿਆ।
ਪ੍ਰਸ਼ਾਸਨ ਨਾਲ ਹੋਈ ਗੱਲ ਤੁਹਾਡੀ? ਤੁਹਾਡਾ ਕੋਰਟ ਕੇਸ ਵੀ ਚੱਲ ਰਿਹਾ ਹੈ?
ਹਾਂਜੀ, ਕੋਰਸ ਕੇਸ ਕੇਸ ਵੀ ਚੱਲ ਰਿਹਾ ਮੇਰਾ।
ਉਹ ਕੀ ਚੱਲ ਰਿਹਾ?
ਇਹ 'ਚ ਰਸੀਦ ਵੀ ਇਹਨਾਂ ਝੂਠੀ ਬਣਾਈ ਹੈ।
ਅੱਛਾ ਜੀ, ਕੀ ਹੁਣ ਪੁਲਿਸ ਵਾਲੇ ਕੀ ਕਹਿੰਦੇ ਤੁਹਾਨੂੰ?
ਪੁਲਿਸ ਵਾਲਿਆਂ ਨੇ ਆਖਿਆ ਵੀ ਉਹਨਾਂ ਨੂੰ ਸੱਦੋ ਤੇ ਉਹ ਆਪਣਾ ਵੀ ਇਹ ਵੀਡੀਓ ਵਾਲਿਆਂ ਨੂੰ ਸੱਦ ਕੇ ਤੇ ਫਿਰ ਬਾਅਦ ਚ ਜਿੰਦਰਾ ਮਤਲਬ ਤੋੜ ਟੁੱਟੂਗਾ, ਤੋੜ ਦਿਓ।
ਤੇ ਪੁ- ਅਹ ਕੀ ਕੀ ਮੰਗ ਕੀ ਕਹਿੰਦੇ, ਕੀ ਚਾਹੁੰਦੇ ਆ?
ਮੰਗ ਇਹੋ ਹੀ ਆ ਕਿ ਮੇਰਾ ਹੱਕ ਮੈਨੂੰ ਮਿਲਣਾ ਚਾਹੀਦਾ ਵਾ।
ਦੂਸਰੀ ਗੱਲ ਇਹ ਕਹੋ।
ਓਕੇ।
ਮੇਰੀ ਪੈਨਸ਼ਨ ਲੱਗ ਚੁੱਕੀ ਜੇ, ਮੇਰੇ ਸਾਰੇ ਡਾਕੂਮੈਂਟ ਬਣੇ ਆ, ਮੇਰਾ ਪਾਸਪੋਰਟ ਵੀ ਬਣਿਆ ਜੇ, ਵੀਜ਼ਾ ਵੀ ਲੱਗਾ ਜੇ, ਤੇ ਮੈਂ ਤੇ ਮਤਲਬ ਵੀ ਘਰ ਦੇ ਵਿੱਚ ਆਪਣਾ ਕੱਢਣ ਨੂੰ ਕੋਸ਼ਿਸ਼ ਡਏ ਹੁਣ ਮੈਨੂੰ ਕਰਨ, ਤੇ ਡਾਕੂਮੈਂਟ ਮੇਰੇ ਸਾਰੇ ਬਣੇ ਆ।
ਹੁਣ ਤੁਹਾਨੂੰ ਕਿ ਜ- ਜ਼ਮੀਨ ਜਾਇਦਾਦ ਤੋਂ ਬੇਦਖਲ ਕਰਨੇ?
ਤੇ ਹੁਣ ਇਹ ਆ ਕਿ ਮੇਰਾ ਹੱਕ ਮੈਨੂੰ ਮਿਲਣਾ ਚਾਹੀਦਾ ਵਾ।
ਜ਼ਮੀਨ ਜਾਇਦਾਦ ਤੋਂ ਬੇਦਖਲ ਕਰਨ ਦੇ ਤੁਹਾਨੂੰ?
ਹਾਂਜੀ, ਤੇ ਜ਼ਮੀਨ 'ਚ ਵੀ ਘਰ 'ਚੋਂ ਵੀ ਮੈਨੂੰ ਬੇਦਖਲ ਕਰਨ ਡਏ ਆ। ਅਖੀਰ ਦੀ ਬਾਕੀ ਜਿੰਦਰਾ ਵੀ ਹੁਣ ਮਾਰ ਕੇ ਚਲੇ ਗਏ। ਮੈਂ ਤੇ ਅੰਦਰ ਪਈ ਜੇ ਤੇ ਇਹਨਾਂ ਨੇ ਜਿੰਦਰਾ ਮਾਰਤਾ ਵਾ। ਪੰਜ ਸੱਤ ਜਣੇ ਆਏ ਆ, ਜਿੰਦਰਾ ਮਾਰ ਕੇ ਚਲੇ ਗਏ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਵਿਆਹ ਨੂੰ ਹੋ ਗਏ ਮੇਰੇ ਨੂੰ ਦੋ ਹਜ਼ਾਰ ਨੌ 'ਚ ਜੇ,
ਹੂੰ।
ਸੋਲਾਂ ਸਤਾਰਾਂ ਸਾਲ ਹੋ ਗਏ ਨੇ ਰਹਿੰਦਿਆਂ ਨੂੰ।
ਗਿਆਰਾਂ ਤੋਂ
ਫਿਰ ਮੈਂ ਸਾਂਭਦੀ ਰਹੀ ਆ ਇਹਨੂੰ, ਮ- ਸਾਲ ਭਰ ਮੰਜੀ ਤੇ ਰਿਹਾ, ਮਾਲਸ਼ ਕਰਦੀ ਰਹੀ, ਦੇਖਭਾਲ ਮੈਂ ਹੀ ਕਰਦੀ ਰਹੀ ਆ। ਕੋਈ ਨਹੀਂ ਇੱਥੇ ਰਿਸ਼ਤੇਦਾਰ ਆਇਆ, ਕੋਈ ਬੇਟੀ ਨਹੀਂ ਆਈ। ਮੈਂ ਹੀ ਸੇਵਾ ਕੀਤੀ, ਬਹੁਤ ਸੇਵਾ ਕੀਤੀ ਮੈਂ ਇਹਨਾਂ ਦੀ।
ਆਪਣਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਸਰਕਾਰੀਆ, ਐਕਸ ਆਰ ਹੈ ਜੀ, ਐਕਸ ਆਰਮੀ ਆ ਮੈਂ।
ਤੇ ਕੀ ਗੱਲ ਹੋਈ ਤੁਹਾਡੇ ਇੱਥੇ ਪਿੰਡ 'ਚ? ਕੀ ਕੀ ਗੱਲ ਹੋਈ ਭੈਣ ਜੀ ਉਹਨਾਂ ਨਾਲ? ਹੂੰ।
ਇਹ ਇਹਦਾ ਹਸਬੈਂਡ ਜਿਹੜਾ ਸੀ ਨਾ ਜਗੀਰ ਸਿੰਘ, ਉਹ ਆਰਮੀ ਚੋਂ ਪੈਨਸ਼ਨ ਆਇਆ ਸੀ। ਮੈਂ ਵੀ ਆਰਮੀ ਚੋਂ ਪੈਨਸ਼ਨ ਆਇਆ ਵਾਂ, ਪਰ ਉਹ ਐਕਸਪਾਇਰ ਹੋ ਗਿਆ ਤੇ ਇਹਨਾਂ ਦੇ ਨਾਲ ਬੜੇ ਧੱਕੇਸ਼ਾਹੀ ਹੋਣ ਡਈ।
ਕੀ ਹੋਇਆ ਇਹਨਾਂ ਨਾਲ ਜੀ?
ਇਹਨਾਂ ਦੇ ਨਾਲ ਪਹਿਲੋਂ ਬੰਬੀਆਂ ਤੇ ਵੀ ਕਬਜ਼ਾ ਕਰ ਲਿਆ ਉਹਨਾਂ, ਤਾਲੇ ਮਾਰਤੇ, ਸਭ ਕੁਝ ਮਾਰ ਦਿੱਤਾ। ਹੁਣ ਇਹਨਾਂ ਦੇ ਘਰ ਤੇ ਵੀ ਇਹਨਾਂ ਨੇ ਬਾਹਰੋਂ ਆਣ ਕੇ, ਵੇਖ ਲਓ ਤੁਸੀਂ, ਜਿੰਦਰੇ ਮਾਰੇ ਆ। ਇਹਨਾਂ ਨੂੰ ਹੱਕ, ਇਹਨਾਂ ਨੂੰ ਜੋ ਇਹਦਾ ਹਿੱਸਾ ਬਣਦਾ ਉਹ ਤੇ ਮਿਲਣਾ ਚਾਹੀਦਾ ਨਾ।
ਇਹ ਕਿੰਨਾ ਸ- ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਇੱਥੇ ਰਹਿੰਦਿਆਂ ਨੂੰ?
ਹਾਂਜੀ,
ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਇੱਥੇ ਇਹਨਾਂ ਨੂੰ ਸਤਾਰਾਂ ਅਠਾਰਾਂ ਸਾਲ ਹੋ ਗਿਆ ਜੀ।
ਦੋ ਸਾਲ ਪਹਿਲਾਂ ਆਈ, ਬਾਅਦ ਚ ਇਹਦਾ ਫਿਰ ਅ- ਅ- ਇਹ ਨਰਾਇਣਗੜ੍ਹ ਗੁਰਦੁਆਰਾ ਸਾਹਿਬ ਚ ਹੋਇਆ ਸੀ ਸ- ਵਿਆਹ,
ਸਰ,
ਛੇਵੇਂ ਸਾਲ।
ਛੇਵੇਂ ਪਾਤਸ਼ਾਹੀ ਦੇ ਗੁਰਦੁਆਰੇ। ਔਰ ਇਹਦਾ ਪਾਰਟ ਟੂ ਆਰਡਰ ਇੰਨਾ ਹੀ ਚੰਗਾ ਕਰ ਗਿਆ ਸੂਬੇਦਾਰ ਵੀ ਪਾਰਟ ਟੂ ਆਰਡਰ ਕਰਾ ਗਿਆ, ਨਹੀਂ ਤੇ ਇਹਦੀ ਪੈਨਸ਼ਨ ਵੀ ਨਹੀਂ ਲੱਗਣੀ।
ਇਹਨਾਂ ਨੂੰ ਘਰੋਂ ਕੌਣ ਕੱਢਣ ਡਿਆ ਜੀ?
ਘਰੋਂ ਇਹਦਾ ਜਵਾਈ ਆ,
ਬੇਟੀਆਂ।
ਬੇਟੀਆਂ ਵਾ।
ਤੇ ਕੀ ਹੁਣ ਕਿਵੇਂ ਕੀ ਮੰਗ ਕਰਦੇ ਨੇ? ਕੀ ਮੰਗ ਕਰਦੇ ਜੀ?
ਹਾਂਜੀ, ਸਾਡੇ ਆ ਵੀ ਇਹਨੂੰ ਵਿਚਾਰੀ ਨੂੰ ਹੱਕ ਮਿਲਣਾ ਚਾਹੀਦਾ, ਇਹਦਾ ਹਿੱਸਾ ਤੀਸਰਾ ਹਿੱਸਾ ਮਿਲਣਾ ਚਾਹੀਦਾ, ਘਰ 'ਚ ਰਵੇ, ਤੀਸਰੇ ਹਿੱਸੇ ਦੀ ਪੈਲੀ ਦੇ ਦੇਣ ਗੱਲ ਕਰ।
ਕੀ ਮੰਗ ਕਰਦੇ?
ਇਹ ਮਰ ਜਾਊਗੀ ਅੱਜ, ਇਹਨਾਂ ਨੂੰ ਸਭ ਕੁਝ ਮਿਲਣਾ ਵਾ, ਉਹਨਾਂ ਨੂੰ ਮਿਲਣਾ, ਕਿਉਂਕਿ ਇਹਦਾ ਕੋਈ ਬੱਚਾ ਨਹੀਂ, ਕੁਛ ਨਹੀਂ ਗਾ।
ਫਿਰ ਵੀ ਉਹਨਾਂ ਦੇ ਰਹਿਣਾ ਵਾ, ਉਹਨਾਂ ਦੇ ਰਹਿਣਾ।
ਹੂੰ। ਸਰ, ਇੱਕ ਢੁੱਕੀਆਂ ਪਿੰਡ ਵਿਧਵਾ ਔਰਤ ਦਾ ਮਸਲਾ ਤੁਹਾਡੇ ਕੋਲ ਆਇਆ ਵਾ, ਕੀ ਗੱਲ ਕਰਦੇ?
ਇਹ ਮਸਲਾ ਜੀ ਮੇਰੇ ਆਉਣ ਤੋਂ ਪਹਿਲਾਂ ਹੀ ਇਹਨਾਂ ਦੀ ਕੋਈ ਕੰਪਲੇਂਟ ਚੱਲ ਰਹੀ ਆ। ਇਹਨਾਂ ਦਾ ਡਿਸਟਰੀਬਿਊਟ ਇਹ ਆ ਵੀ ਉਹ ਲੜਕੀਆਂ ਦੋ, ਜਿਹੜੀ ਆ ਬੰਦਾ ਉਹਦੇ ਘਰ ਵਾਲਾ, ਉਹਦੀ ਵੀ ਸੈਕਿੰਡ ਮੈਰਿਜ ਆ। ਉਹ ਲੜਕੀਆਂ ਇਹਨਾਂ ਦੀਆਂ ਇਹ ਚਾਹੁੰਦੀਆਂ ਵੀ ਸਾਨੂੰ ਇੱਥੇ ਜਿਹੜਾ ਵੀ ਆਪਣੇ ਪਿਤਾ ਦੇ ਘਰ ਆਉਣ ਦਿੱਤਾ ਜਾਵੇ।
ਠੀਕ।
ਕੁਝ ਪਹਿਲਾਂ ਛੇ ਸੱਤ ਮਹੀਨੇ ਕਹਿੰਦੇ ਮੌਤ ਹੋਈ ਆ ਅਤੇ ਉਹਦਾ ਅਸੀਂ ਵਰੀਣਾ ਵੀ ਕਰਨਾ, ਤਾਂ ਅਸੀਂ ਚਾਹੁੰਦੇ ਹਾਂ ਵੀ ਆਪਣੀ ਜਿਹੜੀ ਆ ਮਾਤਾ ਹੀ ਆ ਇਹਨਾਂ ਦੀ, ਉਹ ਆਂਦੇ ਵੀ ਮਾਤਾ ਦੇ ਤੌਰ 'ਤੇ ਸਾਨੂੰ ਆਉਣ ਦਿੱਤਾ ਜਾਵੇ। ਕੰਪਲੇਂਟ ਚੱਲ ਰਹੀ, ਇਹਨਾਂ ਨੂੰ ਬੁਲਾ ਰਹੇ ਆ ਅਤੇ ਜਿਹੜੀ ਮਾਤਾ ਉਹਨਾਂ ਦੀ ਉਹ ਨਹੀਂ ਆ ਰਹੇ।
ਕੋਈ ਜਗ੍ਹਾ ਤੇ ਜਗ੍ਹਾ ਨੂੰ ਲੈ ਕੇ ਵੀ ਉਹਨਾਂ ਦਾ ਕੋਈ ਝਗੜਾ ਚੱਲਦਾ?
ਜਗ੍ਹਾ 'ਤੇ ਚੱਲ ਚੱਲ ਰਿਹਾ ਜੀ ਝਗੜਾ।
ਕੋਰਟ ਕੇਸ ਵੀ ਮੈਂ ਕੋਰਟ ਕੇਸ ਵੀ ਲੱਗਾ ਹੋਣਾ।
ਕੋਰਟ ਕੇਸ ਇਹਨਾਂ ਨੇ ਸ਼ਾਇਦ ਲਾਇਆ। ਮੈਂ ਉਹਨਾਂ ਨੂੰ ਜਿਹੜੇ ਵੀ ਬੰਦੇ ਵਿੱਚ ਆਏ ਸੀ ਫੋਨ ਕੀਤਾ ਉਹਨਾਂ ਨੂੰ, ਮੈਂ ਕਿਹਾ ਵੀ ਚਲੋ ਸਾਨੂੰ ਕੋਰਟ ਕੇਸ ਦਾ ਦਾ ਉਹਦਾ ਆਰਡਰ ਵਿਖਾ ਦੇਣ ਅਤੇ ਜੋ ਹੋਊਗਾ ਆਪਾਂ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ।
ਇੱਕ ਸਰ ਉਹਨਾਂ ਨੇ ਐਲੀਗੇਸ਼ਨ ਲਾਇਆ ਕੋਈ ਉੱਥੇ ਕੋਈ ਚੇਅਰਮੈਨ ਬੰਦਾ ਹੈਗਾ, ਕਹਿੰਦੇ ਆ ਉਹ ਬਹੁਤ ਤੰਗ ਪਰੇਸ਼ਾਨ ਕਰਦਾ ਵਾ।
ਚੇਅਰਮੈਨ ਤੇ ਉਹਨਾਂ ਦੇ ਨਾਲ ਬਤੌਰ ਮੋਹਤਬਾਰ ਬ- ਆਦਮੀ ਇੱਥੇ ਆਇਆ ਵਾ ਸਾਡੇ, ਉਹਨਾਂ ਨੇ ਲੜਕੀਆਂ ਦੇ ਨਾਲ, ਕਿਉਂਕਿ ਤੰਗ ਪਰੇਸ਼ਾਨ ਵੱਲੋਂ ਤਾਂ ਕੋਈ ਗੱਲ ਸੁਣੀ ਨਹੀਂ। ਜੇ ਉਹ ਕਹਿੰਦੇ ਤੇ ਉਹਨਾਂ ਦੇ ਖਿਲਾਫ ਉਹਦੀ ਨਾ ਉਹਨਾਂ ਕੋਈ ਸ਼ਿਕਾਇਤ ਕੀਤੀ ਸਾਡੇ ਕੋਲ।
ਜਨਾਨੀ ਨੂੰ ਕਿਹਾ ਗਿਆ ਕਿ ਉਹ ਚਾਹੁੰਦਾ ਕਿ ਮੇਰੇ ਨਾਲ ਨਜਾਇਜ਼ ਸੰਬੰਧ ਬਣਾਏ ਜਾਣ।
ਮੈਂ ਇਹੋ ਜਿਹੀ ਗੱਲ ਨਹੀਂ ਜੇ ਸੁਣੀ, ਨਾ ਉਹਦੇ ਖਿਲਾਫ ਇਹਨਾਂ ਨੇ ਕੋਈ ਲਿਖਤੀ ਸਾਨੂੰ ਸ਼ਿਕਾਇਤ ਦਿੱਤੀ ਇਹੋ ਜਿਹੀ ਜੀ।
ਠੀਕ। ਤਾਂ ਆਪੇ ਕੀ ਹੁਣ ਕਾਰਵਾਈ ਹੋਈ?
ਕਾਰਵਾਈ ਤਾਂ ਅਸੀਂ ਇਹੋ ਹੀ ਆ ਵੀ ਉਹਨਾਂ ਦਾ ਬਹਿ ਕੇ ਜੇ ਇਕੱਠੇ ਹੋਣ ਤੇ ਅਸੀਂ ਸਮਝੌਤਾ ਕਰਾ ਦਈਏ। ਉਹ ਬਤੌਰ ਧੀਆਂ ਦੇ, ਬਤੌਰ ਮਾਂ ਆਪਣਾ ਉਹਨਾਂ ਨਾਲ ਵਿਚਰਨ।